Punjab ਦੇ ਵਿੱਚ ਲੋਕ ਸਭਾ ਚੋਣਾਂ ਸੱਤਵੇਂ ਗੇੜ ਦੇ ਵਿੱਚ ਹੋਣ ਜਾ ਰਹੀਆਂ, ਜਾਣੀ ਕਿ ਇੱਕ ਜੂਨ ਨੂੰ ਹੋਣ ਵਾਲੀਆਂ ਇਹਨਾਂ ਚੋਣਾਂ ਨੂੰ ਲੈ ਕੇ ਨਾਮਜ਼ਦਗੀ ਉਮੀਦਵਾਰਾਂ ਦੇ ਵੱਲੋਂ ਭਰੀ ਜਾ ਰਹੀ ਹੈ। ਜੇਕਰ ਗੱਲ ਕਰੀਏ ਲੁਧਿਆਣਾ ਦੀ, ਤਾਂ ਲੁਧਿਆਣਾ ਲੋਕ ਸਭਾ ਸੀਟ ਤੋਂ ਨਾਮਾਂਕਣ ਦੇ ਲਈ ਪਹਿਲਾ ਨਾਮਾਂਕਣ ਆਜ਼ਾਦ ਉਮੀਦਵਾਰ ਦੇ ਤੌਰ ਤੇ ਇੰਜੀਨੀਅਰ ਬਲਦੇਵ ਰਾਜ ਕਤਨਾ ਦੇ ਵੱਲੋਂ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਆਪਣਾ ਨਾਮਾਂਕਣ ਰਿਟਰਨਿੰਗ ਅਫਸਰ ਦੇ ਕੋਲ ਦਾਖਲ ਕਰਵਾਇਆ ਗਿਆ। ਤੇ ਇਸ ਮੌਕੇ ਇੰਜੀਨੀਅਰ ਬਲਦੇਵ ਰਾਜ ਕਤਨਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਉਹਨਾਂ ਨੇ ਤੀਜੀ ਵਾਰ ਆਪਣੀ ਕਿਸਮਤ ਅਜਮਾਉਣ ਦੇ ਲਈ ਨਾਮਜ਼ਦਗੀ ਭਰ ਦਿੱਤੀ ਹੈ। ਇਸ ਤੋਂ ਪਹਿਲਾਂ ਉਹ ਲੋਕ ਸਭਾ ਚੋਣਾਂ ਦੋ ਹਜ਼ਾਰ ਉੱਨੀ ਅਤੇ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਦੇ ਵਿੱਚ ਵੀ ਇਲੈਕਸ਼ਨ ਲੜ ਚੁੱਕੇ ਹਨ ਅਤੇ ਹੁਣ ਉਹਨਾਂ ਦੇ ਵੱਲੋਂ ਤੀਸਰੀ ਵਾਰ ਚੋਣ ਮੈਦਾਨ ਦੇ ਵਿੱਚ ਉਤਰਿਆ ਜਾ ਰਿਹਾ ਤੇ ਅੱਜ ਉਹਨਾਂ ਦੇ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਭਰਿਆ ਗਿਆ ਹੈ।
ਮੈਂ ਮੈਟ੍ਰਿਕ ਕਰਕੇ ਹੁਸ਼ਿਆਰਪੁਰ ਤੋਂ ਤਿੰਨ ਸਾਲ ਦਾ ਡਿਪਲੋਮਾ ਕੀਤਾ ਇੰਜੀਨੀਅਰਿੰਗ ਦਾ। ਕਰਨ ਤੋਂ ਬਾਅਦ ਮੈਂ ਲਾਈਨਮੈਨ ਲੱਗਿਆ ਬਿਜਲੀ ਬੋਰਡ ਦੇ ਵਿੱਚ। ਉਸ ਤੋਂ ਬਾਅਦ ਮੈਂ ਏ ਐਮ ਆਈ ਕੀਤੀ, ਏ ਤੇ ਬੀ ਤੇ ਸੀ ਸੈਕਸ਼ਨ। ਫਿਰ ਮੈਂ ਕੀਤੀ ਮਾਸਟਰ ਆਫ ਇੰਜੀਨੀਅਰਿੰਗ। ਪੜ੍ਹਾਈ ਕਰਕੇ ਮੈਂ ਸੀਨੀਅਰ ਐਕਸੀਅਨ ਰਿਟਾਇਰਡ ਹੋਇਆ, ਨਹੀਂ ਤਾਂ ਮੈਂ ਲਾਈਨਮੈਨ ਹੀ ਰਹਿਣਾ ਸੀ, ਫਿਊਜ਼ ਲਾਣੇ ਸੀ ਲੋਕਾਂ ਦੇ। ਪੜ੍ਹਾਈ ਦਾ ਇੰਨਾ ਮਹੱਤਵ ਹੁੰਦਾ। ਹੁਣ ਪੜ੍ਹਾਈ ਤੋਂ ਬਗੈਰ ਜਿਹੜੇ ਲੋਕ ਸਭਾ 'ਚ ਜਾਣ ਦੀ ਕੋਸ਼ਿਸ਼ ਕਰਦੇ ਆ, ਪੰਜਵੀਂ ਪਾਸ, ਸੱਤਵੀਂ ਪਾਸ, ਬਾਰ੍ਹਵੀਂ ਪਾਸ, ਉਹ ਫਿਊਜ਼ ਲਾਉਣ ਜੋਗੇ ਵੀ ਹੈ ਨਹੀਂ ਸੀਗੇ। ਮੈਂ ਤਾਂ ਡਿਪਲੋਮਾ ਤਿੰਨ ਸਾਲ ਦਾ ਕਰਕੇ ਤਾਂ ਫਿਊਜ਼ ਲਾਉਣ ਜੋਗਾ ਹੋਇਆ ਸੀਗਾ। ਹੁਣ ਐਮ ਟੈਕ ਕੀਤੀ ਹੈਗੀ ਆ ਤੇ ਮੈਂ ਤੀਸਰੀ ਵਾਰੀ ਇਲੈਕਸ਼ਨ ਲੜ ਰਿਹਾ ਕਿ ਲੋਕ ਸਭਾ ਦੇ ਵਿੱਚ ਮੈਂ ਤਾਂ ਹੀ ਕੰਮ ਕਰ ਸਕਦਾ ਜੇ ਮੈਨੂੰ ਕੁਛ ਆਂਦਾ ਹੋਵੇ। ਮੈਂ ਐਡਮਿਨਿਸਟ੍ਰੇਸ਼ਨ ਕੀਤੀ ਆ, ਮੈਨੂੰ ਪਤਾ ਕੰਮ ਕਿੱਦਾਂ ਕਰਨਾ ਤੇ ਕਿੱਦਾਂ ਕਰਾਈਦਾ। ਮੈਂ ਇਸ ਤੋਂ ਵੱਧ ਕੁਛ ਨਹੀਂ ਕਹਿਣਾ ਚਾਹੁੰਦਾ, ਤੁਹਾਨੂੰ ਸਾਰਾ ਹੀ ਪਤਾ ਹੈਗਾ। ਅਨਪੜ੍ਹਤਾ ਜਿਹੜੀ ਕਰ ਮੇਨ ਕਾਰਨ ਹੈ Punjab ਦੀ ਬਰਬਾਦੀ ਦਾ। ਅਨਪੜ੍ਹ ਜੇ ਲੋਕ ਨਾ ਜਾਣ ਉੱਪਰ ਲੋਕ ਸਭਾ ਦੇ ਵਿੱਚ, ਤਾਂ ਹੀ Punjab ਜਿਹੜਾ ਖੁਸ਼ਹਾਲ ਹੋ ਸਕਦਾ। ਮੇਨ ਕਾਰਨ ਜਿਹੜਾ ਹੈਗੀ ਅਨਪੜ੍ਹਤਾ, ਜਿਹੜੇ ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਹਾਂ। ਤੁਸੀਂ ਪੜ੍ਹੇ ਲਿਖੇ ਨੂੰ, ਇਮਾਨਦਾਰ ਨੂੰ ਵੋਟ ਪਾਓਗੇ ਤਾਂ ਹੀ ਤੁਹਾਡਾ ਭਲਾ ਹੋਣਾ। ਤੁਸੀਂ ਮੈਨੂੰ ਵੋਟ ਪਾਓਗੇ ਤੇ ਮੈਂ ਤੁਹਾਡਾ ਧੰਨਵਾਦ ਵੀ ਕਰੂੰਗਾ, ਦੇਸ਼ ਦੇ ਲਈ ਸੇਵਾ ਵੀ ਕਰੂੰਗਾ। ਪੂਰਾ ਨਿਸ਼ਚੇ ਦੇ ਨਾਲ ਲੱਗਿਆ ਹੈਗਾ, ਮੈਦਾਨ ਵਿੱਚ ਆਇਆ ਹੈਗਾ, ਮੈਂ ਭੱਜਣ ਵਾਲਾ ਹੈ ਨਹੀਂ। ਤੁਹਾਡੇ ਸਾਰਿਆਂ ਦਾ, ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਹਰੇਕ ਵਰਗ ਦਾ, ਇੰਡਸਟਰੀਲਿਸਟ ਦਾ ਵੀ ਪੂਰਾ ਖਿਆਲ ਰੱਖੂੰਗਾ। ਮੇਰੇ ਕੋਲ ਕੰਮ ਕਰਨ ਦੇ ਜਿਹੜੇ ਨੁਸਖੇ ਹੈਗੇ, ਮੈਂ ਕੰਮ ਕਰ ਸਕਦਾ ਜੇ ਮੈਨੂੰ ਲੋਕ ਵੋਟਾਂ ਪਾਉਣਗੇ। ਮੈਂ ਤੀਸਰੀ ਵਾਰੀ ਖੜਿਆ, ਦੋ ਹਜ਼ਾਰ ਉੱਨੀ 'ਚ ਵੀ ਮੈਂ ਐਮਪੀ ਦਾ ਇਲੈਕਸ਼ਨ ਲੜਿਆ, ਹੁਣ ਦੋ ਹਜ਼ਾਰ ਚੌਵੀ 'ਚ ਸਤਾਰਾਂ 'ਚ ਮੈਂ ਜਿਹੜਾ ਚੌਂਹਠ ਵੈਸਟ ਤੋਂ ਐਮ ਐਲ ਏ ਦਾ ਇਲੈਕਸ਼ਨ ਲੜਿਆ। ਸਿਰਫ ਸੰਕੇਤਕ ਇਲੈਕਸ਼ਨ ਹੈ, ਤੁਹਾਨੂੰ ਪਤਾ ਹੀ ਲੋਕ ਕਿੱਦਾਂ ਵੋਟਾਂ ਪਾਉਂਦੇ ਆ, ਕਿੱਦਾਂ ਵੋਟਾਂ ਖਰੀਦੀਆਂ ਜਾਂਦੀਆਂ, ਕਿੱਦਾਂ ਸ਼ਰਾਬ ਤੇ ਮੁਰਗੇ ਚੱਲਦੇ ਆ। ਆਪਾਂ ਇਹ ਕੰਮ ਕਰਨਾ ਨਹੀਂ। ਕਿਸੇ ਨੇ ਵੋਟ ਪਾਣੀ ਪਾ ਦੇ, ਨਹੀਂ ਪਾਣੀ ਨਾ ਆਵੇ। ਤੁਸੀਂ ਮੇਰਾ ਜਿਹੜਾ ਇਹ ਚੈਨਲ ਵਾਲੇ ਕਰਦੇ, ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ, ਤੁਹਾਡਾ ਧੰਨਵਾਦ ਕਰਦਾ। ਤੁਸੀਂ ਮੇਰੀ ਆਵਾਜ਼ ਜਿਹੜੀ ਹੈ ਸਾਰੇ Punjab 'ਚ ਫੈਲਾਵੋਗੇ। ਪੜ੍ਹਿਆ ਲਿਖਿਆ ਬੰਦਾ ਹੋਣਾ ਜ਼ਰੂਰੀ ਹੈ ਜੇ ਲੋਕ ਸਭਾ ਦੇ ਵਿੱਚ ਜਾਣਾ।
ਤੁਸੀਂ ਲੁਧਿਆਣੇ ਵਾਸਤੇ ਕੀ ਲੈ ਕੇ ਆਓਗੇ ਜੇ?
ਮੈਂ ਜੇ ਬਣ ਜਾਂਦਾ, ਲੁਧਿਆਣੇ ਦਾ ਜਿਹੜਾ ਮੇਨ ਹੈਗਾ, ਜਿਹੜੇ ਮੇਨ ਮਸਲੇ ਹੈਗੇ ਆ, ਸਾਰੇ ਕਾਲਜ ਜਿਹੜੇ ਆ ਬੰਦ ਹੋ ਚੁੱਕੇ Punjab ਦੇ ਵਿੱਚ। ਬੱਚੇ ਹੈ ਨਹੀਂ, ਬੱਚੇ ਸਿੱਧੇ ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾ ਰਹੇ ਨੇ। ਕਾਲਜਾਂ ਦੇ ਵਿੱਚ ਪ੍ਰੋਫੈਸਰ ਜਿਹੜੇ ਆ ਮੱਖੀਆਂ ਮਾਰ ਰਹੇ, ਕੋਈ ਬੱਚਾ ਹੀ ਪੜ੍ਹਨ ਵਾਲਾ ਹੈ ਨਹੀਂ। ਆਪਣੇ ਬੱਚੇ ਵੀ ਜਿਹੜੇ ਚਾਹੁੰਦੇ ਨਹੀਂ ਹੈ ਕਿ ਅਸੀਂ ਐਡਮਿਟ ਕਰਾਈਏ Punjab ਦੇ ਕਾਲਜਾਂ ਦੇ ਵਿੱਚ, ਕਿਉਂਕਿ ਨਸ਼ਿਆਂ ਤੋਂ ਡਰਦੇ ਨੇ। ਸਾਰੇ ਲੋਕ ਪੜ੍ਹਨ ਲਈ ਜਿਹੜੇ ਇੰਡੀਆ ਤੋਂ ਇੰਡੀਆ 'ਚ ਵੀ ਰਹਿੰਦੇ ਆ, ਉਹ ਨਹੀਂ ਚਾਹੁੰਦੇ ਅਸੀਂ Punjab 'ਚ ਪੜ੍ਹੀਏ, ਉਹ ਚਾਹੁੰਦੇ ਅਸੀਂ Punjab ਤੋਂ ਬਾਹਰ ਜਾ ਕੇ ਪੜ੍ਹ ਕੇ ਆਈਏ, ਕਿਉਂਕਿ ਇੱਥੇ ਨਸ਼ੇ ਨਾ ਲੱਗਣ।
ਆਜ਼ਾਦ ਉਮੀਦਵਾਰ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਹੈ।
ਮੈਂ ਇੰਡੀਪੈਂਡੈਂਟ ਆਜ਼ਾਦ ਉਮੀਦਵਾਰ ਵੱਲੋਂ ਨੋਮੀਨੇਸ਼ਨ ਭਰੀ ਹੈਗੀ ਆ ਤੇ ਪਹਿਲਾਂ ਵੀ ਮੈਂ ਇਲੈਕਸ਼ਨ ਲੜ ਚੁੱਕਿਆ। ਸਿਰਫ ਸੰਕੇਤਕ ਹੈ। ਲੋਕ ਜਿਹੜਾ ਇਮਾਨਦਾਰ ਵੋਟ ਇਮਾਨਦਾਰ ਬੰਦੇ ਨੂੰ ਵੋਟਾਂ ਨਹੀਂ ਪਾਉਂਦੇ, ਉਹ ਸਿਰਫ ਪਾਰਟੀਆਂ ਨੂੰ ਵੋਟ ਪਾਉਂਦੇ ਆ ਜਾਂ ਕਿਸੇ ਨਾ ਕਿਸੇ ਲਾਲਚ ਕਰਕੇ ਵੋਟ ਪਾਉਂਦੇ ਆ, ਬਾਅਦ 'ਚ ਫਿਰ ਉਹਨਾਂ ਦੇ ਵਿਰੁੱਧ ਨਾਅਰੇ ਲਾਉਂਦੇ ਹੈਗੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।